ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਸਾਡੇ ਨਾਲ ਅੱਜ ਬਾਈ ਜੱਗੀ ਜੀ ਆਏ ਨੇ, ਸ਼ੂਟ ਤੇ ਮਿਲੇ ਆ। ਬਹੁਤ ਹੀ ਵਧੀਆ ਪਿਓਰ ਹਾਰਟਡ ਮਾਲਕ ਨੇ ਦਿਲ ਦੇ, ਬਹੁਤ ਹੀ ਵਧੀਆ। ਹਾਂਜੀ ਜੱਗੀ ਬਾਈ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਗੁਰੀ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਹੋਰ ਫੇਸਬੁੱਕ ਤੇ YouTube ਤੇ ਸਾਰੇ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ, ਕੀ ਹਾਲ ਚਾਲ ਹੈ ਜੀ?
ਫਿਲਮਾਂ ਬਹੁਤ ਕਰਦੇ ਜੱਗੀ ਬਾਈ ਆਪਾਂ ਨੇ, ਨਹੀਂ ਹੁਣ?
ਹਾਂਜੀ ਹਾਂ, ਆਪਾਂ ਨੇ ਬਾਈ ਤਕਰੀਬਨ ਮਾਲਕ ਦੀ ਕਿਰਪਾ ਨਾਲ ਸ਼ਾਰਟ ਵੀਡੀਓ ਤੇ ਵੱਡੀਆਂ ਫਿਲਮਾਂ ਦੇ ਵਿੱਚ ਵੀ ਆਪਾਂ ਨੂੰ ਵਧੀਆ ਕੰਮ ਮਿਲ ਰਿਹਾ ਵਾਹਿਗੁਰੂ ਦੀ ਕਿਰਪਾ ਨਾਲ। ਸੋ ਆਪਣੀ ਮਿਹਨਤ ਨਾ ਛੱਡੋ, ਕਿਉਂਕਿ ਮਿਹਨਤ ਇਨਸਾਨ ਨੂੰ ਕਰਦੇ ਰਹਿਣਾ ਚਾਹੀਦਾ। ਅੱਜ ਜਾਂ ਕੱਲ੍ਹ ਕਦੇ ਨਾ ਕਦੇ ਪਰਮਾਤਮਾ ਫਲ ਜ਼ਰੂਰ ਲਾਉਂਦਾ।
ਹਾਂਜੀ ਹਾਂਜੀ, ਜ਼ਰੂਰ ਜੀ, ਬਾਬਾ ਨਾਨਕ ਜ਼ਰੂਰ ਤਰੱਕੀਆਂ ਬਖਸ਼ਦਾ, ਫਿਰ ਮਿਹਨਤ ਨੂੰ ਫਲ ਮਿੱਠਾ ਜ਼ਰੂਰ ਫਲ ਲੱਗਦਾ।
ਬਸ ਬੰਦਾ ਨੀਤ ਦਾ ਸਾਫ਼ ਹੋਣਾ ਚਾਹੀਦਾ, ਦਿਲ 'ਚ ਖੋਟ ਨਾ ਰੱਖੋ, ਇੱਕ ਦੂਜੇ ਦੇ ਲੱਤਾਂ ਖਿੱਚਣ ਦੇ ਝਾਕ ਨਾ ਰੱਖੋ ਵੀ ਇਹ ਮੇਰੇ ਤੋਂ ਅੱਗੇ ਨਾ ਲੰਘੇ, ਮੇਰੇ ਤੋਂ ਅੱਗੇ ਨਾ ਲੰਘੇ, ਕਿਉਂਕਿ ਜਿਸ ਇਨਸਾਨ ਦੀ ਵੀ ਪਰਮਾਤਮਾ ਨੇ ਬਾਂਹ ਫੜਨੀ, ਉਹਨੂੰ ਆਪਦੇ ਆਪ ਹੀ ਲੈ ਜਾਣਾ, ਉਹਨੂੰ ਕਰਾਊਡ 'ਚੋਂ ਵੀ ਚੱਕ ਕੇ ਲੈ ਜਾਣਾ।
ਵੈਰੀ ਗੁੱਡ ਜੀ, ਇਹ ਗੱਲ ਹੈ ਵੀ ਮਿਹਨਤ ਕਰਦੇ ਰਹੋ, ਅੱਗੇ ਵਧਦੇ ਰਹੋ ਤੇ ਬਾਬੇ ਨਾਨਕ ਦੇ ਅਰਦਾਸ ਦੇ ਦਰ 'ਚ ਅਰਦਾਸ ਕਰਦੇ ਰਹੋ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਗੱਲ ਹੋਰ, ਆਪਦੇ ਉਸਤਾਦ ਦਾ ਕਦੇ ਨਾਂ ਲੈਣਾ ਜ਼ਰੂਰ ਨਾ ਭੁੱਲਿਓ, ਕਿਉਂਕਿ ਉਹਨੂੰ ਯਾਦ ਰੱਖਿਆ ਕਰੋ ਜਿਹੜਾ ਤੁਹਾਨੂੰ ਵੱਡੇ ਸੈੱਟ ਤੱਕ ਲੈ ਕੇ ਜਾਂਦਾ, ਕਿਉਂਕਿ ਮੇਨ ਤੁਹਾਡਾ ਉਹੀ ਉਸਤਾਦ ਹੁੰਦਾ ਜਿਹੜਾ ਤੁਹਾਨੂੰ ਵੱਡੇ ਕੈਮਰੇ ਦੇ ਅੱਗੇ ਲੈ ਕੇ ਆਉਂਦਾ। ਉਹਨੂੰ ਕਦੇ ਨਾ ਭੁੱਲਿਓ ਜ਼ਿੰਦਗੀ ਦੇ ਵਿੱਚ। ਜੇ ਤੁਸੀਂ ਉਹਨੂੰ ਭੁੱਲ ਗਏ ਤਾਂ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੁੰਦੇ, ਮੇਰੇ ਤੋਂ ਲਿਖਾ ਕੇ ਲੈ ਲਓ।
ਵੈਰੀ ਗੁੱਡ, ਬਹੁਤ ਵਧੀਆ, ਸਹੀ ਗੱਲ ਹੈ ਜੀ। ਉਸਤਾਦਾਂ ਨੂੰ, ਆਪਣੇ ਗੁਰੂਆਂ ਦੀ ਜ਼ਰੂਰ ਪੂਜਾ ਕਰਨੀ ਚਾਹੀਦੀ ਹੈ, ਉਹਨਾਂ ਦਾ ਮਾਨ ਸਨਮਾਨ ਵੀ ਜ਼ਰੂਰ ਸਤਿਕਾਰ ਕਰਨਾ ਚਾਹੀਦਾ ਹੈ। ਤੇ ਬਹੁਤ ਵਧੀਆ ਲੱਖ ਰੁਪਏ ਦੀ ਗੱਲ ਕੀਤੀ ਅੱਜ ਸਾਡੇ ਭਰਾ Jaggi Ghangroli Wala ਜੀ ਨੇ। ਬਹੁਤ ਵਧੀਆ ਆਰਟਿਸਟ ਵੀ ਨੇ, ਕਲਾਕਾਰ ਵੀ ਨੇ ਤੇ ਗਾਉਂਦੇ ਵੀ ਬਹੁਤ ਵਧੀਆ ਨੇ।
ਸੋ ਬਹੁਤ ਵਧੀਆ ਬਾਈ ਗੁਰੀ ਜੀ ਨਾਲ ਮੈਂ ਫਿਲਮ ਦੇਵ ਕਰੋੜ ਦੀ ਜਿਹੜੀ ਗਾਂਧੀ ਆ ਰਹੀ ਆ ਯਾਰਾਂ ਦਾ ਯਾਰ, ਉਹਦੇ ਵਿੱਚ ਅਸੀਂ ਇਕੱਠੇ ਹਾਂ, ਹਫ਼ਤੇ ਵਾਂਗੂ ਇਕੱਠੇ ਰਹੇ ਅਸੀਂ। ਬਹੁਤ ਵਧੀਆ ਸਾਡੇ ਗੁਰੀ ਬਾਈ ਦਾ ਸੁਭਾਅ ਆ, ਕਿਉਂਕਿ ਇੱਕ ਫਿਲਮ ਦੇ ਵਿੱਚ ਨਹੀਂ, ਅਸੀਂ ਕਈ ਫਿਲਮਾਂ ਦੇ ਵਿੱਚ ਇਕੱਠੇ ਹੋ ਚੁੱਕੇ ਹਾਂ। ਸੋ ਬਾਈ ਦਾ ਬਹੁਤ ਵਧੀਆ ਸੁਭਾਅ ਹੈ ਤੇ ਬਾਈ ਲਿਖਦੇ ਵੀ ਨੇ, ਗੀਤਕਾਰ ਵੀ ਨੇ ਤੇ ਸ਼ਾਰਟ ਵੀਡੀਓ 'ਚ ਵੀ ਲਿਖਦੇ ਨੇ, ਸ਼ਾਰਟ ਵੀਡੀਓ 'ਚ ਵੀ ਕੰਮ ਕਰਦੇ ਨੇ। ਸੋ ਕਿਸੇ ਨੂੰ ਵੀ ਸ਼ਾਰਟ ਵੀਡੀਓ ਦੇ ਵਿੱਚ ਜਾਂ ਕੋਈ ਗੀਤ ਚਾਹੀਦਾ ਹੋਵੇ ਤਾਂ ਗੁਰੀ ਬਾਈ, ਗੁਰੀ ਪੰਜਾਬੀ ਦੇ ਨਾਂ ਤੇ ਬਾਈ ਦਾ ਚੈਨਲ ਹੈ, ਉੱਥੇ ਜਾ ਕੇ ਫੋਲੋ ਜ਼ਰੂਰ ਕਰਿਓ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਸ਼ੁਕਰੀਆ ਜੱਗੀ ਬਾਈ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Thank you so much.